ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਗਰਮੀ ਬਹੁਤ ਪੈ ਰਹੀ ਹੈ, ਸਭ ਦਾ ਦਿਲ ਕਰਦਾ ਕੁਝ ਠੰਡਾ ਖਾਈਏ। ਆਪਾਂ ਅੱਜ ਆਈਸਕ੍ਰੀਮ ਬਣਾਉਂਦੇ ਹਾਂ ਘਰ ਦੇ ਵਿੱਚ। ਇਹ 2 ਕੱਪ whipping cream ਲਈ ਹੈ ਮੈਂ, ਤੁਸੀਂ ਮੁੱਲ ਦੀ ਕਿਤੋਂ ਵੀ ਲੈ ਸਕਦੇ ਹੋ। ਇਹ 2 ਕੱਪ ਹੈ ਤੇ ਇਹਨੂੰ ਆਪਾਂ ਮਿਕਸ ਕਰਨਾ। ਚਾਹੋ ਤਾਂ ਤੁਸੀਂ ਵਿਸਕ ਨਾਲ ਕਰ ਸਕਦੇ ਹੋ, ਪਰ ਵਿਸਕ ਨਾਲ ਟਾਈਮ ਬਹੁਤ ਲੱਗ ਜਾਂਦਾ। ਤਾਂ ਮੈਂ ਇੱਥੇ ਇਲੈਕਟ੍ਰਿਕ ਬਲੈਂਡਰ ਯੂਜ਼ ਕਰ ਰਹੀ ਹਾਂ, ਮਿਕਸਚਰ, ਤੇ ਇਹਦੇ ਨਾਲ 2-3 ਮਿੰਟ ਲੱਗਦੇ ਆ। ਤਾਂ ਟਾਈਮ ਸੇਵ ਲਈ ਮੈਂ ਇਹ ਕਰ ਰਹੀ ਹਾਂ। ਤੁਸੀਂ ਵਿਸਕ ਨਾਲ ਕਰੋਗੇ ਉਹ ਵੀ ਹੋ ਜਾਏਗਾ, ਬਟ ਟਾਈਮ ਬਹੁਤ ਜ਼ਿਆਦਾ ਲੱਗਦਾ ਉਸ 'ਤੇ, 10-15 ਮਿੰਟ ਲੱਗ ਜਾਂਦੇ ਆ। ਤਾਂ ਇਹਨੂੰ ਆਪਾਂ ਫਲੱਫੀ ਹੋਣ ਤੱਕ ਇੱਦਾਂ ਹੀ ਚਲਾਉਣਾ ਆ, 2 ਤੋਂ 4 ਮਿੰਟ ਲੱਗਦੇ ਆ। ਇਹ ਦੇਖੋ, ਹੁਣ ਫਲੱਫੀ ਹੋ ਗਈ ਹੈ ਆਪਣੀ ਕਰੀਮ, ਬਹੁਤ ਵਧੀਆ ਹਲਕੀ ਹੋ ਜਾਂਦੀ ਹੈ ਇਹ ਜਦੋਂ, ਉਹਦੀ ਵਧੀਆ ਬਣਦੀ ਹੈ ਆਈਸਕ੍ਰੀਮ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਫਰੈਂਡ, ਇੱਥੇ 3/4 ਕੱਪ ਲਿਆ ਮੈਂ ਇੱਥੇ। ਇਹ ਜਿਹੜੀ ਘਰ ਦੀ ਖੰਡ ਆਪਣੇ ਕੋਲ ਮੋਟੀ ਹੁੰਦੀ ਹੈ ਉਹ ਹੀ ਹੈ, ਬਟ ਮੈਂ ਇਹ ਗ੍ਰਾਈਂਡ ਕਰ ਲਈ ਸੀ। ਜੇ ਤੁਹਾਡੇ ਕੋਲੇ ਬਾਜ਼ਾਰ ਵਾਲੀ ਪਈ ਹੈ ਉਹ ਕਰ ਲਿਓ, ਨਹੀਂ ਤਾਂ ਤੁਸੀਂ ਘਰੇ ਵੀ ਇਹਨੂੰ ਬਲੈਂਡਰ 'ਚ ਪਾ ਕੇ ਬਰੀਕ ਕਰ ਲਿਓ। ਇਹ ਮੈਂ ਇੱਥੇ ਲਏ ਆ 2 ਚਮਚੇ ਵਨੀਲਾ ਸਿਰਪ ਦੇ। ਵਨੀਲਾ ਐਸੈਂਸ ਵੀ ਆਉਂਦਾ, ਫਲੇਵਰ ਹੁੰਦਾ, ਸਿਰਪ ਮਿਲਦਾ, ਸਿਰਪ ਪਾ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਇਹ ਵਨੀਲਾ ਐਸੈਂਸ ਲਿਆ ਕੇ ਰੱਖਦੇ ਆਪਾਂ, ਬਹੁਤ ਟਾਈਮ ਚੱਲ ਜਾਂਦਾ, 2-3 ਡ੍ਰੌਪਸ ਹੀ ਬਹੁਤ ਰਹਿੰਦੇ ਨੇ, ਤਾਂ ਉਹ ਪਾ ਸਕਦੇ ਹੋ। ਇਹ ਬਚੀ ਹੋਈ ਖੰਡ ਪਾਈ ਹੈ ਮੈਂ ਦੁਬਾਰਾ ਫਿਰ, ਕਿਉਂਕਿ ਥੋੜ੍ਹੀ ਥੋੜ੍ਹੀ ਕਰਕੇ ਮਿਕਸ ਕਰਨੀ ਪੈਂਦੀ ਹੈ। ਜੇ ਆਪਾਂ ਇਕੱਠੀ ਪਾ ਦਿੰਦੇ ਹਾਂ ਤਾਂ ਉਹ ਉੱਡਣ ਲੱਗ ਜਾਂਦੀ ਹੈ ਨਾ। ਤਾਂ ਇਹਨੂੰ ਇੱਕ ਵਾਰ ਆਪਾਂ ਹੱਥ ਨਾਲ ਇੱਦਾਂ ਮੈਂ ਮਿਕਸ ਕਰ ਰਹੀ ਹਾਂ, ਫਿਰ ਦੁਬਾਰਾ ਫਿਰ ਬਸ 30 ਸੈਕਿੰਡ ਲਈ ਇੱਥੇ ਬਲੈਂਡਰ ਘੁਮਾਉਣਾ ਹੈ ਤਾਂ ਕਿ ਮਿਕਸ ਹੋ ਜਾਏ ਅੱਛੀ ਤਰ੍ਹਾਂ। ਜਦੋਂ ਤੁਸੀਂ ਇਹਨੂੰ ਮਿਕਸ ਕਰਦੇ ਹੋ ਫਰੈਂਡ, ਹੱਥ ਨਾਲ ਕਰੋਗੇ ਤਾਂ ਸ਼ਾਇਦ ਨਾ ਉੱਡਣ, ਨਹੀਂ ਤਾਂ ਬਾਹਰ ਜਾਂਦੇ ਆ ਛਿੱਟੇ। ਤਾਂ ਹੀ ਮੈਂ ਇਹਦੇ ਟਰੇ ਰੱਖੀ ਹੈ ਨੀਚੇ, ਸਾਰੀ ਸ਼ੈਲਫ ਗੰਦੀ ਹੋ ਰਹੀ ਸੀ। ਤਾਂ ਆਪਾਂ ਇਹਦੇ ਕਿਨਾਰਿਆਂ ਤੋਂ ਉਤਾਰ ਲੈਂਦੇ ਹਾਂ। ਇਹ ਅੱਛੀ ਤਰ੍ਹਾਂ ਬਣ ਚੁੱਕੀ ਹੈ। ਹੁਣ ਆਪਾਂ ਇਹਨੂੰ ਨਾ ਟਰਾਂਸਫਰ ਕਰਾਂਗੇ। ਇੱਕ ਕੋਈ ਵੀ ਬਾਉਲ ਹੋਵੇ ਤੁਹਾਡੇ ਕੋਲ, ਪਲਾਸਟਿਕ ਦਾ ਹੋਵੇ ਜਿਹੜਾ, ਜਿੱਦਾਂ ਆਪਣੇ ਟੇਕ ਅਵੇ ਕੰਟੇਨਰ ਹੁੰਦੇ ਆ, ਉਹ ਲੈ ਸਕਦੇ ਹੋ। ਜਿਹੜਾ ਉਹਦਾ ਲਿਡ ਹੋਊਗਾ, ਢੱਕਣ ਹੋਊਗਾ, ਉਹਦੇ ਵਿੱਚ ਰੱਖ ਕੇ ਕੋਈ ਵੀ ਪੇਪਰ ਕੱਟ ਲਿਓ, ਜਿੱਦਾਂ ਆਪਣੇ ਲਿਫਾਫੇ ਹੁੰਦੇ ਆ ਪਲਾਸਟਿਕ ਦਾ, ਉਹ ਕੱਟ ਲਿਓ, ਜਾਂ ਆਪਣੇ ਕੋਲੇ ਘਰੇ ਬੇਕਿੰਗ ਵਾਲਾ ਹੁੰਦਾ, ਮੇਰੇ ਕੋਲ ਬੇਕਿੰਗ ਵਾਲਾ ਇਹ ਪੇਪਰ ਹੈ ਉੱਪਰ ਜਿਹੜੀ ਮੈਂ ਰੱਖ ਰਹੀ ਹਾਂ, ਉਹ ਕੱਟਿਆ। ਉੱਦਾਂ ਤੁਸੀਂ ਨਾਪ ਦਾ ਕੱਟ ਲਿਓ। ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਆਈਸਕ੍ਰੀਮ ਦੇ ਉੱਪਰ ਲਗਾਵਾਂਗੇ ਨਾ ਤਾਂ ਕ੍ਰਿਸਟਲਸ ਨਹੀਂ ਬਣਦੇ, ਫਿਰ ਪਾਣੀ ਉੱਪਰ ਆ ਜਾਂਦਾ ਨਹੀਂ ਤਾਂ ਆਈਸਕ੍ਰੀਮ ਦੇ। ਹੁਣ ਇਹਨੂੰ ਉੱਪਰੋਂ ਆਪਾਂ ਉਹਦੇ ਨਾਲ ਕਵਰ ਕਰਾਂਗੇ ਤਾਂ ਬਿਲਕੁਲ ਕ੍ਰਿਸਟਲ ਨਹੀਂ ਆਉਂਦੇ, ਐਜ਼ it is ਇਹ ਰਹਿ ਜਾਂਦੀ ਹੈ ਜਿੱਦਾਂ ਬਣੀ ਹੋਈ ਹੈ ਨਾ। ਕੋਈ ਵੀ ਕੰਟੇਨਰ ਲੈ ਸਕਦੇ ਹੋ ਤੁਸੀਂ, ਇਹ ਨਹੀਂ ਜ਼ਰੂਰੀ ਕਿ ਇੱਦਾਂ ਦਾ ਕੱਚ ਦਾ ਹੀ ਲੈਣਾ। ਪਲਾਸਟਿਕ ਦਾ ਟੇਕ ਅਵੇ ਕੰਟੇਨਰ, ਜਿਹੜੇ ਫੂਡ ਕੰਟੇਨਰ ਹੁੰਦੇ ਆ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਤਾਂ ਇਹਨੂੰ ਇੱਦਾਂ ਉੱਪਰ ਰੱਖ ਕੇ ਅੱਛੀ ਤਰ੍ਹਾਂ ਪ੍ਰੈਸ ਕਰ ਦੇਣਾ ਤਾਂ ਕਿ ਨੀਚੇ ਇਹਦੇ ਪਾਣੀ ਨਾ ਜਾਵੇ। ਜਿਹੜਾ ਫਰੀਜ਼ਰ ਦਾ ਆਪਾਂ ਬਣਦਾ ਨਾ, ਮੋਇਸਚਰ ਹੁੰਦਾ, ਠੰਡਾ ਕਰਦਾ, ਉਹਦੇ ਕ੍ਰਿਸਟਲ ਬਣ ਜਾਂਦੇ ਨੇ ਤਾਂ ਆਈਸਕ੍ਰੀਮ ਦੇ। ਉਦੋਂ ਪ੍ਰੋਟੈਕਟ ਕਰਨ ਲਈ ਹੀ ਆਪਾਂ ਇਹ ਰੱਖਦੇ ਹਾਂ ਪੇਪਰ।
ਇਹਨੂੰ ਆਪਾਂ ਹੁਣ ਫਰੀਜ਼ਰ ਦੇ ਵਿੱਚ ਰੱਖ ਦਿੱਤਾ ਸੀ 8 ਘੰਟੇ। 8 ਘੰਟਿਆਂ ਤੋਂ ਬਾਅਦ ਹੁਣ ਆਪਾਂ ਨੇ ਇਹਨੂੰ ਕੱਢ ਲਿਆ ਫਰੈਂਡਸ। ਇਹ ਦੇਖੋ, ਇਹਦਾ ਪੇਪਰ ਅੱਛੀ ਤਰ੍ਹਾਂ ਚਿਪਕਿਆ ਹੋਇਆ ਨਾਲ, ਬਿਲਕੁਲ ਕ੍ਰਿਸਟਲ ਨਹੀਂ ਹੋਣੇ ਇਹਦੇ ਵਿੱਚ। ਦੇਖਿਓ, ਇਹ ਦੇਖੋ, ਬਿਲਕੁਲ ਪਲੇਨ ਹੈ, ਕੋਈ ਕ੍ਰਿਸਟਲ ਨਹੀਂ ਬਣਿਆ ਇਹਦੇ ਵਿੱਚ। ਇਹੀ ਹੈ ਤਰੀਕਾ ਇਹਦਾ ਮੇਨ ਕਿ ਬਸ ਉਹਦੇ ਪੇਪਰ ਰੱਖੋ, ਪਲਾਸਟਿਕ ਰੱਖੋ, ਕੁਛ ਵੀ, ਉਹਨੂੰ ਕਵਰ ਕਰ ਦਿਓ। ਕਿੰਨੀ ਸੌਫਟ ਬਣੀ ਹੈ ਦੇਖੋ, ਕੋਈ ਹਾਰਡ ਨਹੀਂ ਹੈ ਕਿ ਆਪਾਂ ਨੂੰ ਕੱਢਣੀ ਮੁਸ਼ਕਲ ਹੋ ਰਹੀ ਹੈ। ਬਿਲਕੁਲ ਬਾਜ਼ਾਰ ਵਾਲੀ ਆਈਸਕ੍ਰੀਮ ਵਰਗੀ ਬਣਦੀ ਹੈ ਇਹ। ਬਹੁਤ ਹੀ ਈਜ਼ੀ ਤਰੀਕਾ ਇਹਦਾ ਬਣਾਉਣ ਦਾ। ਕੁਛ ਆਪਾਂ ਐਡ ਨਹੀਂ ਕੀਤਾ ਜਿਹੜਾ ਆਪਾਂ ਨੂੰ ਮਿਲੇ ਨਾ ਬਾਹਰੋਂ, ਕੱਲੀ ਕਰੀਮ ਲਈ ਹੈ, ਹਨਾ। ਬਾਕੀ ਤਾਂ ਇਹ ਕਰੀਮ ਤੇ ਇੱਕ ਆਪਣੇ ਕੋਲੇ ਫਲੇਵਰ ਚਾਹੀਦਾ ਹੁੰਦਾ, ਕੋਈ ਜ਼ਿਆਦਾ ਇੰਗਰੀਡੀਐਂਟ ਹੈ ਨਹੀਂ ਇਹਦੇ। ਤੁਸੀਂ ਜ਼ਰੂਰ ਟਰਾਈ ਕਰਿਓ, ਕਮੈਂਟ ਸੈਕਸ਼ਨ 'ਚ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ recipe. Thank you so much video ਦੇਖਣ ਲਈ, ਧੰਨਵਾਦ।